ਗਏ ਲੋ ਬਾਈ।
ਕਿੱਥੇ ਜਾਣਾ ਸੀ ਮੈਂ, ਕਿੱਥੋਂ ਆਏ ਜੀ?
ਅਸੀਂ ਜਾਣਾ ਹੈ ਦੂਜਾ ਜਲਾਲਾਬਾਦ।
ਜਲਾਲਾਬਾਦ ਜਾਣਾ, ਬੱਸ ਨਹੀਂ ਮਿਲ ਰਹੀ?
ਆ ਬਸ ਕੀ ਪਤਾ ਜੀ ਆਈ ਕੋਈ।
ਕੀ ਕਹਿ ਰਹੇ ਆ, ਪਤਾ ਲੱਗਾ ਕੁਛ?
ਕੋਈ ਨਹੀਂ, ਮੈਨੂੰ ਤਾਂ ਪਤਾ ਲੱਗਾ।
ਕੁਛ ਨਹੀਂ ਕਹਿ ਰਹੇ?
ਹਾਂ।
ਕਹਿੰਦੇ ਧਰਨਾ ਲਾਇਆ ਇਹਨਾਂ ਨੇ।
ਹਾਂ, ਐਵੇਂ ਲੱਗਾ ਹੀ ਪਿਆ ਹੋਣਾ।
ਕਿੰਨਾ ਕੁ ਔਖਾ ਹੋ ਜਾਂਦਾ ਮਾਤਾ ਜੀ?
ਹੈਂ?
ਕਿੰਨਾ ਕੁ ਔਖਾ ਹੋ ਜਾਂਦਾ ਜੀ?
ਕਿਵੇਂ?
ਪਤਾ ਕਿੰਨਾ ਬੱਸ ਨਹੀਂ ਮਿਲ ਰਹੀ ਜਾਣਾ।
ਬੱਸ ਨਹੀਂ ਮਿਲ ਰਹੀ।
ਕਿੰਨੇ ਕੁ ਔਖੇ ਹੋ ਰਹੇ ਹੋ? ਬਹੁਤ ਜ਼ਿਆਦਾ ਹੋ ਰਹੇ ਹੋ।
ਔਖਾ ਹੀ ਮਰਵਾਨਾ ਜੀ ਕਿ ਹਟ ਜਾ।
ਅਸੀਂ ਆਏ ਇੱਧਰ ਲੋਹੀਆਂ ਤੋਂ।
ਕਿੱਥੇ ਜਾਣਾ ਤੁਸੀਂ?
ਅਸੀਂ ਜਾਣਾ ਇੱਧਰ ਜਲਾਲਾਬਾਦ।
ਹੁਣ ਬੱਸ ਨਹੀਂ ਮਿਲ ਰਹੀ ਤੁਹਾਨੂੰ?
ਨਹੀਂ ਮਿਲ ਰਹੀ।
ਨਹੀਂ ਮਿਲ ਰਹੀ।
ਕੀ ਕਹਿ ਰਹੇ ਜੀ?
ਬੱਸ ਰੇਡ ਕਰਦੇ ਪਏ ਸੀ ਵੀ ਵੀ ਆਵੇ।
ਧਰਨਾ ਲਾਇਆ ਇਹਨਾਂ ਨੇ।
ਧਰਨਾ ਲਾਇਆ ਆਂਦੇ।
ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ Firozpur. ਵੇਖੋ ਜੀ, ਸਾਡਾ ਜਿਹੜਾ ਇਹ ਜਿਹੜੇ ਲੋਕ ਨੇ ਸਾਡੇ ਸਮਾਜ ਦਾ ਹਿੱਸਾ ਨੇ, ਸਾਡੇ ਘਰਾਂ ਚੋਂ ਨੇ, ਤੇ ਸਰਕਾਰ ਨੇ ਇਹਨਾਂ ਨੂੰ ਜਿਹੜਾ ਉਹ ਰੁਜ਼ਗਾਰ ਤਾਂ ਕੀ ਦੇਣਾ, ਉਲਟਾ ਇਹਨਾਂ ਦਾ ਰੁਜ਼ਗਾਰ ਖੋਹ ਰਹੀ ਆ। ਇਹਨਾਂ ਦੀ ਤਨਖਾਹ ਜਿਹੜੀ ਕਿਲੋਮੀਟਰਾਂ ਦੇ ਹਿਸਾਬ ਕੋਈ ਤਰੀਕਾ ਥੋੜੀ ਆ। ਸਰਕਾਰਾਂ ਇਸ ਕਰਕੇ ਨਹੀਂ ਚੁਣਦੇ ਵੀ ਸਾਰਾ ਕੁਝ ਪ੍ਰਾਈਵੇਟੇਸ਼ਨ ਕਰ ਦਿਓ, ਸਰਮਾਏਦਾਰਾਂ ਦੇ ਹੱਕ 'ਚ ਚੱਲ ਜਾਓ, ਐ ਨਹੀਂ ਨਾ ਅਸੀਂ ਹੋਣ ਦਿਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਮੋਢਿਆਂ ਨਾਲ ਮੋਢਾ ਲਾ ਕੇ ਖੜੇ ਆ ਤੇ ਸਾਡਾ ਇਕੱਠ ਵੱਧਦਾ ਹੁੰਦਾ ਜਾਂਦਾ। ਤੁਸੀਂ ਵੇਖਣਾ ਯੂਨੀਵਰਸਿਟੀ ਵਾਲਾ ਮਸਲਾ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ। ਕਦੇ ਵੀ ਪ੍ਰਾਈਵੇਟੇਸ਼ਨ ਨਹੀਂ ਹੋਣ ਦਿਆਂਗੇ ਕਿਸੇ ਵੀ ਮਹਿਕਮੇ ਦੀ। ਬਿਜਲੀ ਬੋਰਡ ਦਾ ਵੀ ਉਹ ਕਰਨ ਜਾ ਰਹੇ ਨੇ, ਪਰ ਅਸੀਂ ਉਹਨਾਂ ਦੇ ਨਾਲ ਵੀ ਖੜੇ ਹਾਂ। ਮੁਲਾਜ਼ਮ ਜਥੇਬੰਦੀਆਂ ਸਾਡੇ ਯੂਨੀਵਰਸਿਟੀ 'ਚ ਆ ਗਈਆਂ, ਸਾਡੇ ਉਹ ਬੱਚੇ ਪੜ੍ਹ ਰਹੇ ਸੀ, ਕੁੜੀਆਂ ਮੁੰਡੇ, ਅਸੀਂ ਉਹਨਾਂ ਦੇ ਨਾਲ ਵੀ ਖੜੇ ਹਾਂ। ਉਦੋਂ ਛੱਬੀ ਤਰੀਕ ਨੂੰ ਸਾਡੇ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ ਜੀ ਉੱਥੇ ਡਿਊਟੀ ਸੀ ਤੇ ਉਹਨਾਂ ਬੜਾ ਠੋਕ ਕੇ ਰੱਖਿਆ ਮਸਲਾ, ਤੇ ਉਹ ਡਰ ਗਈ ਸੈਂਟਰ ਸਰਕਾਰ ਤੇ ਆਰਡੀਨੈਂਸ ਜਿਹੜਾ ਰੱਦ ਕਰ ਗਈ। ਸੋ ਇਹ ਉਹਨਾਂ ਦਾ ਮਸਲਾ ਵੀ ਹੱਲ ਸਰਕਾਰ ਨੂੰ ਕਰਨਾ ਪਏਗਾ, ਨਹੀਂ ਤਾਂ ਇਹਨਾਂ ਦੇ ਨਾਲ ਤਨਦੇਹੀ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ ਜੀ, ਮੈਂ ਜ਼ਿਲ੍ਹਾ ਆਗੂ ਸਰਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਸੋ ਅੱਜ ਜਿਹੜਾ Prtc ਪਨਬੱਸ ਦੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਇਹਨਾਂ ਨੇ ਕਿਲੋਮੀਟਰ ਸਕੀਮ ਦੇ ਵਿੱਚ ਜਿਹੜਾ ਲਿਆਉਣ ਦੀ ਕੋਸ਼ਿਸ਼ ਕੀਤੀ ਆ ਪੰਜਾਬ ਸਰਕਾਰ ਨੇ, ਸੋ ਇਹਨਾਂ ਮੁਲਾਜ਼ਮਾਂ ਦਾ ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਫੁੱਲ ਸਮਰਥਨ ਹੈ। ਪੂਰੇ ਪੰਜਾਬ ਦੇ ਵਿੱਚ ਡਿਪੂਆਂ ਦੇ ਵਿੱਚ ਅੱਜ ਜਿਹੜਾ ਅਸੀਂ ਇਹਨਾਂ ਨੂੰ ਅ, ਆ ਕੇ ਸਮਰਥਨ ਦੇ ਰਹੇ ਹਾਂ ਔਰ ਪੰਜਾਬ ਸਰਕਾਰ ਨੂੰ ਇੱਥੋਂ ਚੇਤਾਵਨੀ ਦਿੰਦੇ ਹਾਂ, ਕਿਉਂਕਿ ਤੁਸੀਂ ਸਾਰੇ ਦੇ ਸਾਰੇ ਸਰਕਾਰੀ ਅਦਾਰੇ ਜਿਹੜੇ ਉਹ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਤੇ ਤੁਲ ਗਏ। ਸੋ ਤੁਸੀਂ ਕਹਿ ਕੇ ਆਏ ਸੀ ਵੀ ਅਸੀਂ ਥਰਮਲ ਪਲਾਂਟ ਬਚਾਵਾਂਗੇ, ਪ੍ਰਾਈਵੇਟ ਕੰਪਨੀਆਂ ਤੋਂ ਸਰਕਾਰੀ ਅਦਾਰੇ ਬਚਾਵਾਂਗੇ, ਪਰ ਤੁਸੀਂ ਖੁਦ ਹੀ ਇਹ ਕੰਮ ਜਿਹੜਾ ਸ਼ੁਰੂ ਕਰ ਲਿਆ। ਕੋਈ ਵੀ ਪ੍ਰਾਈਵੇਟ ਅਦਾਰਾ ਜਿਹੜਾ ਹੈ ਉਹ ਅਸੀਂ ਜਿਹੜਾ ਸਰਕਾਰੀ ਅਦਾਰਾ ਜਿਹੜਾ ਉਹ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਸੋ ਇਹਨਾਂ ਦਾ ਜਦੋਂ ਤੱਕ ਪਨ ਬੱਸ ਤੇ ਰੋਡਵੇਜ਼ ਦਾ ਜਿੰਨਾ ਚਿਰ ਵੀ ਧਰਨਾ ਚੱਲਦਾ, ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਓਨਾ ਚਿਰ ਹੀ ਜਿਹੜਾ ਇਹਨਾਂ ਦਾ ਸਾਥ ਦਿੱਤਾ ਜਾਏਗਾ। ਔਰ ਕੱਲ ਜਿਹੜਾ ਲਾਠੀ ਚਾਰਜ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਤੁਸੀਂ ਪਰਸੋਂ ਦਿਹਾੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਜੇ, ਸੋ ਉੱਥੇ ਪੱਗ ਦੀ ਗੱਲ ਕਰਨ ਵਾਲੇ ਕੱਲ ਤੁਸੀਂ ਪੱਗਾਂ ਉਤਾਰੀਆਂ ਨੇ। ਸੋ ਇਹ ਦੋਹਰੀ ਰਣਨੀਤੀ ਜਿਹੜੀ ਤੁਹਾਡੀ ਨਹੀਂ ਚੱਲੇਗੀ। ਬਿਲਕੁਲ ਇਹਨਾਂ ਦਾ ਅਸੀਂ ਸਮਰਥਨ ਕਰਦੇ ਹਾਂ, ਇਹਨਾਂ ਦੇ ਨਾਲ ਖੜੇ ਹੋਏ ਹਾਂ। ਜੇਕਰ ਪੰਜਾਬ ਸਰਕਾਰ ਕੋਈ ਵੀ ਇਹਨਾਂ ਦੇ ਤਸ਼ੱਦਦ ਕਰਦੀ ਆ, ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਬਰਾਬਰ ਤੇ ਮੋਢੇ ਨਾਲ ਮੋਢਾ ਜੋੜ ਕੇ ਉਹ ਲੜਾਈ ਨਾਲ ਲੜੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਆ ਜੀ ਸਾਡਾ ਕੱਲ ਤੋਂ ਚੱਲ ਰਿਹਾ ਜੀ। ਕੱਲ ਜਿਹੜੀ ਪੰਜਾਬ ਸਰਕਾਰ ਬੇਜਦ ਹੋ ਗਈ ਆ, ਪੰਜਾਬ ਸਰਕਾਰ ਜਿਹੜੀ ਕਿਲੋਮੀਟਰ ਸਕੀਮ ਬੱਸਾਂ ਲਿਆ ਰਹੀ ਆ, ਅਸੀਂ ਉਹ ਕਿਲੋਮੀਟਰ ਸਕੀਮ ਬੱਸਾਂ ਦਾ ਵਿਰੋਧ ਕਰ ਰਹੇ ਆ। ਸਾਡੀ ਮੰਗ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਨਾ ਕਿ ਕਿਲੋਮੀਟਰ ਸਕੀਮ ਬੱਸਾਂ। ਪਰ ਸਰਕਾਰ ਜਿਹੜੀ ਆ, ਸਰਕਾਰ ਕਿਤੇ ਨਾ ਕਿਤੇ ਕਿਲੋਮੀਟਰ ਸਕੀਮ ਬੱਸਾਂ ਨੂੰ ਲਿਆ ਕੇ ਉਹ ਆਪਦੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਚਹੇਤੇ ਨੇ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੀ ਆ ਕਿ ਜਿਵੇਂ ਸਾਡੇ ਮਹਿਕਮੇ ਨੂੰ ਖਤਮ ਕਰਨ ਵਾਲੇ ਬੰਨੇ ਸੋਚੀ ਬੈਠੀ ਆ। ਅਸੀਂ ਇਹ ਸੰਘਰਸ਼ ਓਨਾ ਚਿਰ ਚਾਲੂ ਰੱਖਾਂਗੇ ਜਿੰਨਾ ਚਿਰ ਸਰਕਾਰ ਆਪਦੀਆਂ ਮਾੜੀਆਂ ਨੀਤੀਆਂ, ਮਹਿਕਮੇ ਨੂੰ ਡੋਬਣ ਵਾਲੀਆਂ ਨੀਤੀਆਂ ਨੂੰ ਵਾਪਸ ਨਹੀਂ ਲੈਂਦੀ, ਓਨਾ ਚਿਰ ਸਾਡਾ ਸੰਘਰਸ਼ ਚਾਲੂ ਰਹੇਗਾ।
ਤਾਂ ਜੀ, ਡਿਪੂ ਦੇ ਵਿੱਚ ਰੋਜ਼ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਡਿਪੂ ਵਿੱਚ ਜੀ ਜਿਹੜਾ ਨੁਕਸਾਨ ਹੋ ਰਿਹਾ ਹੈ, ਕਾਫੀ ਨੁਕਸਾਨ ਹੋ ਰਿਹਾ ਸਾਡੇ ਮਹਿਕਮੇ ਦਾ, ਪਰ ਸਰਕਾਰ ਕਿਤੇ ਨਾ ਕਿਤੇ ਆਪਦੇ ਚਹੇਤਿਆਂ ਦਾ ਫਾਇਦਾ ਸੋਚ ਰਹੀ ਆ, ਮਹਿਕਮੇ ਦੇ ਫਾਇਦੇ ਵੱਲ ਤਾਂ ਸੋਚ ਹੀ ਨਹੀਂ ਰਹੀ। ਜੇ ਮਹਿਕਮੇ ਦਾ ਉਹਨਾਂ ਨੂੰ ਨੁਕਸਾਨ ਦਾ ਇੰਨਾ ਹੀ ਹੋਵੇ ਤਾਂ ਉਹ ਕਿਲੋਮੀਟਰ ਸਕੀਮ ਬੱਸਾਂ ਨਾ ਪਾਉਂਦੇ, ਉਹ ਮਹਿਕਮੇ 'ਚ ਬੱਸਾਂ ਪਾਉਂਦੇ ਤਾਂ ਜੋ ਸਾਡਾ ਮਹਿਕਮਾ ਪ੍ਰਫੁੱਲਤ ਹੁੰਦਾ।
ਤੇ ਲੋਕ ਵੀ ਕਾਫੀ ਪਰੇਸ਼ਾਨ ਹੋ ਰਹੇ ਆ ਸਰ।
ਲੋਕ ਜੀ, ਸਰਕਾਰ ਜਿਹੜੀ ਆ ਲੋਕਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਦੀ ਪਈ ਆ ਕਿ ਜਦੋਂ ਕਿਤੇ ਨਾ ਕਿਤੇ ਗੇਟ ਰੈਲੀਆਂ, ਜੇ ਗੇਟ ਰੈਲੀਆਂ ਇਹ ਆਪਦੀਆਂ ਰੈਲੀਆਂ 'ਚ ਬੱਸਾਂ ਲੈ ਜਾਂਦੇ ਆ, ਰੈਲੀਆਂ ਤੋਂ ਹਟਦੇ ਆ ਤੇ ਸਾਨੂੰ ਮਜਬੂਰ ਕਰਦੇ ਆ ਸੰਘਰਸ਼ ਕਰਨ ਲਈ। ਹੁਣ ਵੀ ਅਸੀਂ ਆਖਿਆ ਕਿ ਸਾਡੇ ਮਹਿਕਮੇ ਵਿੱਚ ਬੱਸਾਂ ਪਾਓ, ਪਰ ਪਿਛਲੇ ਦਸ ਵਾਰੀ ਟੈਂਡਰ ਦੀ ਜਿਹੜੀ ਡੇਟ ਆ ਉਹ ਅੱਗੇ ਕਰ ਚੁੱਕੇ ਨੇ, ਪਰ ਉਹਨੂੰ ਰੱਦ ਨਹੀਂ ਕਰ ਰਹੇ। ਪਤਾ ਨਹੀਂ ਇਹਨਾਂ ਨੇ ਕੀ ਉਹਨਾਂ ਦੇ ਉੱਤੋਂ ਲਿਆ ਹੋਇਆ ਜਿਹਦੇ ਕਰਕੇ ਉਹ ਉਹਨਾਂ ਦੇ ਹੱਥਾਂ ਵਿੱਚ ਖੇਡ ਰਹੇ ਪਏ।
ਸਰ, ਕਦੋਂ ਤੱਕ ਪ੍ਰੋਟੈਸਟ ਹੋਊਗਾ ਜੀ ਤੁਹਾਡਾ?
ਸਾਡਾ ਪ੍ਰਦਰਸ਼ਨ ਓਨਾ ਚਿਰ ਚਾਲੂ ਰਹੇਗਾ ਜਿੰਨਾ ਚਿਰ ਸਾਡੇ ਜਿਹੜੇ ਮੁਲਾਜ਼ਮ ਅਰੈਸਟ ਕੀਤੇ ਨੇ ਉਹਨਾਂ ਨੂੰ ਬਿਨਾਂ ਜਿਹੜੀ ਕਿਸੇ ਸ਼ਰਤ ਤੋਂ ਰਿਹਾ ਨਹੀਂ ਕਰਦੇ ਤੇ ਸਾਡੇ ਜਿਹੜੀਆਂ ਕਿਲੋਮੀਟਰ ਬੱਸਾਂ ਦਾ ਟੈਂਡਰ ਉਹ ਰੱਦ ਨਹੀਂ ਕਰਦੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਦੇ।
ਕੀ ਨਾ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ, ਡੀਪੂ ਪ੍ਰਧਾਨ Firozpur.
ਇਹ ਸਰਕਾਰ ਦੁਆਰਾ ਕਰਾਇਆ ਗਿਆ ਧਰਨਾ ਪ੍ਰਦਰਸ਼ਨ ਜੀ। ਕੱਲ ਅਠਾਈ ਤਰੀਕ ਨੂੰ ਟੈਂਡਰ ਖੁੱਲ੍ਹਣਾ ਸੀ। ਸਾਡੇ ਵੱਲੋਂ ਕਾਲ ਸੀ ਕਿ ਅਸੀਂ ਗੇਟ ਰੈਲੀਆਂ ਕਰਾਂਗੇ ਤੇ ਇੱਕ ਵਜੇ ਬੰਦ ਕਰਾਂਗੇ, ਪਰ ਸਤਾਈ ਤਰੀਕ ਦੀ ਰਾਤ ਨੂੰ ਹੀ ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਸਾਡੇ ਜਿਹੜੇ ਸਾਥੀਆਂ ਨੂੰ ਚੁੱਕ ਲਿਆ। ਚੁੱਕਣ ਤੋਂ ਬਾਅਦ ਸਾਡੇ ਵੱਲੋਂ ਬੱਸ ਅੱਡੇ ਬੰਦ ਕੀਤੇ ਗਏ। ਉਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਡਿਪੂਆਂ ਸਾਡੇ ਸਾਥੀਆਂ ਦੇ ਤਸ਼ੱਦਦ ਢਾਇਆ ਗਿਆ, ਉਹਨਾਂ ਦੀਆਂ ਪੱਗਾਂ ਨੂੰ ਰੋਲਿਆ ਗਿਆ, ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ।
ਉਸ ਤੋਂ ਬਾਅਦ ਉਹ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੇ ਆ, ਨਿੱਜੀਕਰਨ ਦੀ ਨੀਤੀ ਨੂੰ ਅਪਣਾ ਰਹੇ ਆ। ਜੇਕਰ ਕਿਲੋਮੀਟਰ ਬੱਸਾਂ ਹੀ ਦੱਸ ਚੁੱਕਿਆ ਕਿ ਉਹ ਘਾਟੇ ਦਾ ਸੌਦਾ, ਜਿਹਦੇ ਰੋਸ ਵਜੋਂ ਅਸੀਂ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ, ਪਰ ਸਰਕਾਰ ਬੇਇੱਜ਼ਤ ਏ ਕਿਲੋਮੀਟਰ ਬੱਸਾਂ ਪਾਉਣ ਲਈ, ਮਹਿਕਮਿਆਂ ਦਾ ਨਿੱਜੀਕਰਨ ਕਰਨ ਲਈ, ਜਿਹਦੇ ਰੋਸ ਵਜੋਂ ਬੈਠੇ ਆ। ਜੇਕਰ ਸਾਡੇ ਸਾਥੀਆਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ, ਪਰਚੇ ਪਾਏ ਜਾ ਰਹੇ ਆ, ਜੇਕਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਜਾਂ ਕਿਲੋਮੀਟਰ ਦਾ ਬੱਸਾਂ ਦਾ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਓਨਾ ਟਾਈਮ ਸਾਡਾ ਸੰਘਰਸ਼ ਜਿਹੜਾ ਉਹ ਜਾਰੀ ਰਹੇਗਾ।